ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅਰਦਾਸ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਤੁਸੀਂ ਥੋੜੇ ਟਾਈਮ ਪਹਿਲਾਂ ਦੇਖੀ ਸੀ ਵੀ ਨਾਨੀ ਨੂੰ ਮੈਂ ਹਸਪੀਟਲ ਲੈ ਕੇ ਗਈ ਸੀ, ਆਈਜ਼ ਦਾ ਜਿਹੜਾ ਚੈੱਕਅਪ ਕਰਨਾ ਸੀ, ਤੇ ਡਾਕਟਰ ਨੇ ਬੋਲਿਆ ਸੀ ਵੀ ਆਪਰੇਸ਼ਨ ਕਰਵਾਉਣਾ ਪੈਣਾ। ਤੇ ਪਾਪਾ ਨੇ ਫਿਰ ਦੋ ਕੁ ਹੋਰ ਡਾਕਟਰ ਨਾਲ ਕੰਸਲਟ ਕੀਤੀ ਤੇ ਉਹ ਕਹਿੰਦੇ ਵੀ ਕਰਵਾਉਣਾ ਤਾਂ ਦੇਖੋ ਆਪਰੇਸ਼ਨ ਹੀ ਪੈਣਾ, ਵੀ ਹੁਣ ਤੁਸੀਂ ਇਹ ਦੇਖ ਲਓ ਵੀ ਕਿੱਥੇ ਕਰਵਾਉਣਾ, ਉਹ ਤੁਹਾਡੀ ਮਰਜ਼ੀ ਆ। ਠੀਕ ਹੈ ਜੀ। ਤੇ ਹੁਣ ਪਾਪਾ ਸਾਨੂੰ ਲੈ ਕੇ ਚੱਲਿਆ, ਮੈਂ ਨਾਨੀ ਦਾ ਸਾਥ ਦੇ ਰਹੀ ਹਾਂ ਵੀ ਨਾਨੀ ਤਾਂ ਦਬਣਾ ਨਹੀਂ, ਮੈਂ ਤੇਰੇ ਨਾਲ ਆ, ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਹੈਗੀ। ਵੀ ਚੱਲਦੇ ਆਪਾਂ ਅੱਜ ਡਾਕਟਰ ਕੋਲ ਤੋਂ ਪਹਿਲਾਂ ਦੇਖਦੇ ਆ ਕਿਆ ਕਹਿੰਦਾ ਡਾਕਟਰ। ਫਿਰ ਦੂਸਰੀ ਗੱਲ ਆਏ ਆ ਵੀ ਡੇਟ ਲੈਣੀ ਪੈਂਦੀ ਹੈ ਪਹਿਲਾਂ ਵੀ ਕਦੋਂ ਆਪਰੇਸ਼ਨ ਕਰਵਾਈਏ। ਹੁਣ ਅਸੀਂ ਜਾ ਰਹੇ ਹਾਂ, ਮੈਂ ਵੀ ਪੂਰੀ ਰੈਡੀ ਹੋ ਗਈ ਹਾਂ, ਨਾਨੀ ਵੀ ਪੂਰੀ ਰੈਡੀ ਹੋ ਗਈ ਆ, ਪਾਪਾ ਥੱਲੇ ਨੀਚੇ ਗੱਡੀ ਕਰਨ ਲੱਗੇ ਸਟਾਰਟ, ਪਾਪਾ ਨੂੰ ਹੋਰ ਵੀ ਆ ਰੋਪੜ ਦੋ ਕੋਈ ਕੰਮ। ਫਿਰ ਇਸ ਕਰਕੇ ਤੁਸੀਂ ਵੀਡੀਓ ਦੇ ਨਾਲ ਬਣੇ ਰਹਿਣਾ ਜੀ। ਮਾੜੀ ਮੋਟੀ ਤੁਹਾਨੂੰ ਵੀਡੀਓ ਦਾ ਵੀ, ਸੌਰੀ, ਘਰ ਦਾ ਵੀ ਦਿਖਾਣੀ ਆ ਕਿਆ ਕੁਝ ਚੱਲ ਰਿਹਾ। ਅੱਜ ਸਾਡੇ ਮੀਂਹ ਗਿਆ ਪੈ ਤੇ ਦੇਖੋ ਗ੍ਰੀਨਰੀ ਸੋਹਣੀ ਲੱਗ ਰਹੀ ਹੈ। ਮੀਂਹ ਤੋਂ ਬਾਅਦ ਆਟੋਮੈਟਿਕਲੀ ਕਿੰਨਾ ਵਧੀਆ ਹੋ ਜਾਂਦਾ। ਮੀਂਹ ਪੈਣ ਕਰਕੇ ਕੱਪੜੇ ਅੰਦਰ ਪਾਤੇ ਸੀ, ਹੁਣ ਬਾਹਰ ਕੱਢ ਤੇ। ਥੋੜੀ ਜੀ ਸਲਾਬ ਸਲੂਬ ਜੀ ਹੈਗੀ, ਇਹਨਾਂ ਨੂੰ ਹਵਾ ਦੇ ਨਾਲ ਉੜ ਜੂਗੀ। ਇੱਧਰ ਸਾਡੀ ਮਾਸੀ ਲੱਗੀ ਵੀ ਪੋਚਾ ਲਾਉਣ। ਠੀਕ ਹੈ ਮਾਸੀ, ਬੁਲਾਇਓ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ। ਚਾਚੀ ਕਾ ਬਾਤ ਜੀ, ਕਿਆ ਹੈ?
ਹੋ ਜੂਗਾ।
ਖਾ ਲਾ ਉੱਥੇ, ਖਾ ਲਾ ਉੱਥੇ। ਉਹ ਬੈਠੀਆਂ ਮਾਵਾਂ ਧੀਆਂ, ਮਾਵਾਂ ਦੀ ਧੀਆਂ ਰਲ ਦੋਸਤੀ ਨਿਭਾਏ ਕੋਈ ਅੱਗੇ ਨਹੀਂ ਆਉਂਦਾ। ਬੁਲਾਓ ਸਤਿ ਸ੍ਰੀ ਅਕਾਲ।
ਕਰਦੀਆਂ ਗੱਲੜੀਆਂ।
ਹਾਂ, ਸਲਾ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾ ਚ ਰੱਖੇ।
ਦੇਖ ਲਓ ਨਾਨੀ, ਨਾਨੀ ਕਹਿੰਦੀ ਮੇਰੀਆਂ ਦੋਹੇ ਧੀਆਂ ਦਾ ਦਿਲ ਕਮਜ਼ੋਰ, ਮੇਰੀ ਦੋਹਤੀ ਦਾ ਦਿਲ ਮਜ਼ਬੂਤ, ਇਸ ਕਰਕੇ ਮੈਂ ਦੋਹਤੀ ਲੈ ਕੇ ਜਾਣੀ ਨਾਲ।
ਤਕਲੀਫਾਂ ਤੋਂ। ਠੀਕ।
ਹਾਂ, ਬੁਲਾਓ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਹੀ ਗੱਲ ਨਹੀਂ ਕਹੀ ਮੈਂ?
ਸਹੀ ਗੱਲ ਹੈ।
ਹਾਂ, ਨਾਨੀ ਨੂੰ ਫਿਰ ਮੈਂ ਕਹਿੰਦੀ ਚੁੱਪ ਕਰਕੇ ਬਹਿ ਜਾ, ਮੈਂ ਆਪੇ ਕਰੀ ਦੀ ਫਿਰੀ ਜਾਣਾ।
ਠੀਕ ਆ, ਵਧੀਆ ਗੱਲ ਆ, ਫਿਰ ਐਂ ਹੋਣਾ ਚਾਹੀਦਾ। ਹਾਂ, ਹੁਣ ਤਾਂ ਥੋੜਾ ਜਿਹਾ ਜ਼ਮਾਨਾ ਇਹੋ ਜਿਹਾ ਮੰਮੀ, ਤੇਜ਼ ਬੰਦੇ ਦਾ ਹਨਾ, ਬਈ ਭੋਲੇ ਪੰਛੀ ਨੂੰ ਤਾਂ ਅੱਜ ਕੱਲ ਕੋਈ ਨਹੀਂ ਪੁੱਛਦਾ।
ਹੋਰ ਕੀ, ਮੈਨੂੰ ਜਿੱਥੇ ਨਹੀਂ ਸਮਝ ਆਉਂਦਾ ਮੈਂ ਮਾੜਾ ਜਿਹਾ ਪੁੱਛ ਲੈਂਦੀ, ਮੈਂ ਕਿਹਾ ਆਏ ਆਏ, ਹਾਂ ਹਾਂ, ਆਏ ਕਰ ਲਾ, ਆਏ ਕਰ ਲਾ। ਨਾਨੀ ਨੂੰ ਪੁੱਛ ਲੈਂਦੀ ਆ ਵਿੱਚ ਨੂੰ ਵੀ ਆਏ ਵੀ ਨਾ ਹੋਵੇ, ਮੈਨੂੰ ਤਾਂ ਬਿਠਾਇਆ ਬਾਈ ਆ ਬਸ।
ਫਿਰ ਵੀ ਚੰਗੀ ਤਰ੍ਹਾਂ ਦਿਖਾਈ, ਦੁੱਖ ਤਕਲੀਫ ਪੁੱਛੀ।
ਹਾਂ, ਉਹ ਤਾਂ ਸਾਰਾ ਕੁਝ ਤਾਂ ਚੈੱਕ ਹੋਇਆ ਬਾਈ ਆ। ਇੱਕ ਪਾਸੇ ਹੋਰ ਪੁੱਛ ਕੇ ਫਿਰ ਅਸੀਂ ਦੇਖਦੇ। ਅੱਜ ਚੱਲੀਏ ਨਾਨੀ, ਚਲੋ।
ਚਲੋ ਜੀ।
ਚਲੋ ਚਲੋ। ਰਿਪੋਰਟਾਂ ਕਿੱਥੇ ਤੁਹਾਡੀਆਂ?
ਫਾਈਲ ਤੇਰੇ ਕੋਲ ਸੀ।
ਆਓ ਤਾਂ ਦੇਖੋ, ਦੇਖੋ, ਉੱਠਿਓ ਮਾੜਾ ਜਿਹਾ।
ਤੈਨੂੰ ਉੱਥੇ ਚੱਕ ਕੇ
ਫਾਈਲ ਉਰੇ ਰੱਖੀ ਤੀ ਸੰਦੀਪ।
ਇਹਨੇ ਹੱਥ 'ਚ ਤਾਂ ਫੜੀ ਫਿਰਦੀ।
ਮਾਸੀ ਉੱਧਰ ਪਈ ਹੋਗੀ, ਉੱਧਰ ਪਈ ਹੋਗੀ, ਦਿਓ।
ਆਹ ਡਾਕਟਰ ਦੇਖਦਾ।
<laughs> ਡਾਕਟਰ ਦੇ। ਚਲੋ ਆ ਜਾਓ ਨਾਨੀ, ਆ ਜਾਓ। ਚਲੋ ਥੱਲੇ ਨੂੰ ਉਤਰੋ ਮਾੜਾ ਜਿਹਾ ਪਹਿਲਾਂ।
ਫਾਈਲ ਲੈ ਲੈ ਪੁੱਤ।
ਹਾਂਜੀ ਹਾਂਜੀ, ਫਾਈਲ ਲੈਣੀ ਆ ਮੈਂ। ਤੁਸੀਂ ਉਹ ਦਵਾਈ ਵਾਲੀ ਲੈ ਲਈ ਵੀ ਜਿਹਦੇ ਪਰ ਚ ਲਿਖਿਆ ਵਾ ਵੀ ਤੁਸੀਂ ਆਹ ਦਵਾਈਆਂ ਲੈਂਦੇ ਹੋ, ਉਹ ਹੈਗੀ ਆ ਨਾ ਪਰਚੀ?
ਸਲਿੱਪ ਮੇਰੇ।
ਚਲੋ ਚਲੋ ਚਲੋ, ਮਾੜਾ ਜਿਹਾ ਮੱਲਕ ਦੇ ਕੇ ਨਿਕਲ ਲਈਏ। ਠੀਕ ਆ ਬੱਚਾ ਪਾਰਟੀ, ਫੇਰ ਆਵਾਂਗੇ ਅਸੀਂ। Bye bye. ਨਾਨੀ ਨੇ ਦਵਾਈ ਲੈਣ ਜਾਣਾ, ਫੜਿਓ ਉਹਨੂੰ।
ਤੂੰ ਵੀ ਤਾਂ ਕੰਨ 'ਚ ਬੋਲ ਪਾ ਕੇ ਮੱਲਕ ਦੇ ਕੇ ਨਿਕਲੀ ਆ।
ਹਾਂ।
ਐ ਨਹੀਂ ਕਹੀਦਾ ਨਿਆਣੇ ਨੂੰ।
ਨਹੀਂ, ਮੇਰਾ ਬੱਚਾ ਲੱਗ ਗਿਆ ਜੀ ਲੋਨ। ਚਲੋ ਚੱਲਦੇ ਹਾਂ ਹੌਲੀ ਹੌਲੀ। ਕਿਉਂ ਲੱਗੀ ਜਾਂਦਾ ਮੈਂ ਕੋਈ ਚੀਜ਼ ਭੁੱਲਦੀ ਆ। ਚਲੋ ਦੇਖਦੇ ਆ ਹੁਣ, ਫੋਨ ਹੈਗਾ ਹੀ ਆ, ਜੇ ਕੋਈ ਚੀਜ਼ ਭੁੱਲਦੇ ਹੋਏ ਕਰ ਲਾਂਗੇ ਰਿਸੀਵ। ਸਾਹਮਣੇ ਖੜ ਗਏ ਪਾਪਾ ਗੱਡੀ ਦੇ ਵਿੱਚ। ਮੇਰੀ ਡਿਊਟੀ ਹੁੰਦੀ ਆ ਪਹਿਲਾਂ ਤਾਂ ਜੀ ਬਈ ਦਰਵਾਜ਼ਾ ਖੋਲਣਾ, ਫਿਰ ਉਹਨੂੰ ਲਾਉਣਾ। ਮੇਰੀ ਸਕੂਟਰੀ ਮਾਸ਼ਾ ਏ। ਬੈਠੋ ਨਾਨੀ, ਬੈਠੋ। ਮੈਂ ਦਰਵਾਜ਼ਾ ਲਾਉਂਦੀ ਆ ਜੀ, ਬਾਹਰ ਕੱਢੋ। ਹੈਂ? ਚਲੋ ਬਾਏ ਡਾਬੂ। ਮੌਸਮ ਬਹੁਤ ਜ਼ਿਆਦਾ ਵਧੀਆ, ਠੀਕ, ਮੀਂਹ ਨਾ ਪਵੇ ਬਸ ਹੁਣ, ਕਿਉਂਕਿ ਅਸੀਂ ਆਪਣਾ ਦੇਖਦੇ ਦੇਖਦੇ ਲੱਗ ਗਿਆ। ਬਾਗ ਬਾਸੀਆਂ ਲੈਂਦੇ ਪਾਪਾ ਤਾਂ ਪਤਾ ਨਹੀਂ। ਖੜ ਜਾ ਫਿਰ ਤੁਹਾਨੂੰ ਦੱਸਾਂ ਪਤਾ। ਮੰਮੀ ਕਹਿੰਦੀ ਮੈਂ ਵੀ ਜਾਣਾ, ਉੱਪਰ ਖੜੀ ਆ। ਕੱਲ ਲੈ ਕੇ ਨਹੀਂ ਜਾਣਾ, ਚੀਜੀ ਨਹੀਂ ਲੈ, ਚੀਜੀ ਲਿਆ। ਓਕੇ ਫਿਰ।
ਪਹੁੰਚ ਗਏ ਜੀ ਅਸੀਂ ਰੋਪੜ, ਸਾਹਮਣੇ ਪਰਮਾਰ, ਠੀਕ ਹੈ ਜੀ। ਕਾਫੀ ਇੱਥੇ ਹੈਗੇ ਡੈਂਟਲ ਕਲੀਨਿਕ ਵਗੈਰਾ, ਕਾਫੀ ਕੁਝ ਹੈਗਾ ਮੇਰੇ ਖਿਆਲ 'ਚ, I think so. ਹੁਣ ਇੱਥੇ ਵੀ ਇੱਕ ਵਾਰੀ ਕੰਸਲਟ ਕਰਾਂਗੇ ਕੀ ਕੁਝ ਕਹਿੰਦੇ ਆ ਡਾਕਟਰ ਵੀ ਲੈਂਸ, ਕਿ ਲੈਂਸ ਜਿਹੜਾ ਲੈਂਸ ਪੈਣਾ ਨਾ ਨਾਨੀ ਦੇ, ਉਹਦੇ ਬਾਰੇ ਨਾ ਬਹੁਤ ਗੱਲਾਂ ਦੱਸ ਰਹੇ ਆ ਵੀ ਆਹ ਪਵਾ ਲਓ, ਆਹ ਪਵਾ ਲਓ, ਆਹ ਪਵਾ ਲਓ। ਤੇ ਇਸ ਕਰਕੇ ਨਾ ਅਸੀਂ ਕੰਸਲਟ ਲੈਂਦੇ ਫਿਰਦੇ ਆ ਕਿ ਬੈਸਟ ਕਿਹੜਾ ਹੈ। ਚਮਕੌਰ ਸਾਹਿਬ ਵੀ ਪਾਪਾ ਪੁੱਛਿਆ ਏ, ਹੁਣ ਇੱਕ ਆਹ ਰਹਿ ਗਿਆ। ਦੇਖਦੇ ਹਾਂ ਹੁਣ ਇੱਥੇ ਤੋਂ ਵੀ ਡਾਕਟਰ ਸਾਹਿਬ ਕੀ ਕਹਿੰਦੇ ਆ। ਪੇਸ਼ੈਂਟ ਹੀ ਪੇਸ਼ੈਂਟ ਖੜੇ ਆ। ਆ ਮੀਂਹ ਪੈਣ ਕਰਕੇ ਨੁਕਸਾਨ। ਤੇ ਇੱਧਰ ਹੈਗਾ ਜੀ ਹਸਪੀਟਲ ਫੌਜੀ ਵਾਲਾ, ਤੇ ਨਾਨੀ ਕਹਿੰਦੇ ਕੰਟੀਨ ਜਾਣਾ ਹੈ, ਕੁਛ ਦੇਖ ਕੇ ਆਨੇ ਆ। ਤਾਂ ESM complex Rupnagar, ਹਾਲ ਸਾਡੇ ਬਹੁਤ ਮਾੜੇ ਹੋਏ ਪਏ, ਕਿਆ ਕਰੀਏ ਪਾਣੀ ਕਰਕੇ, ਕਿਉਂਕਿ ਅੱਜ ਤਾਜ਼ਾ ਤਾਜ਼ਾ ਮੀਂਹ ਪੈ ਕੇ ਹਟਿਆ ਤੇ ਗੱਡੀਆਂ ਖੜੀਆਂ। ਫੌਜੀਆਂ ਦੀ ਕੰਟੀਨ ਜਿਹੜੀ ਇਹ ਹੈਗੀ ਆ। ਦੇਖਦੇ ਆ ਹੁਣ ਕਿਸ ਪਾਸੇ ਨੂੰ ਜਾ ਹੋਊ, ਕਿ ਕਿੱਥੇ ਦਾ ਪਾਣੀ ਬਹੁਤ ਜ਼ਿਆਦਾ ਖੜਾ ਹੈ। ਆ ਹੈਗਾ ਰਸਤਾ, ਆ ਜਾਓ ਨਾਨੀ, ਇੱਧਰ ਨੂੰ ਆ ਜਾਓ, ਆ ਜਾਓ, ਆ ਜਾਓ।
ਸਾਡੇ ਨੂਰਪੁਰ ਦਾ ਕਿਹੜਾ ਭੰਗੌੜਾ ਆ?
ਸੋ ਸਾਹਮਣੇ ਕੰਪਲੈਕਸ ਐਂਟਰੀ ਲੈਂਦੇ ਹੋਏ ਇੱਥੇ ਵੀ ਬਹੁਤ ਬੁਰਾ ਹਾਲ ਹੈ। ਅੰਦਰ ਰਸ਼ ਬਹੁਤ ਜ਼ਿਆਦਾ ਹੈ।
ਸਮਾਨ ਤਾਂ ਜੋ ਅਸੀਂ ਲੈਣਾ ਸੀ ਉਹ ਮਿਲਿਆ ਹੀ ਨਹੀਂ, ਸੋ ਸੌਰੀ। ਫਿਰ ਅੰਦਰ ਤੋਂ ਅਸੀਂ ਸ਼ੂਟ ਨਹੀਂ ਕਰ ਸਕੇ। ਅੱਜ ਬਹੁਤ ਹੋ ਗਏ ਤੰਗ। ਤੰਗ ਦਾ ਭਾਵ ਐਦਾਂ, ਪਰਮਾਰ ਹਸਪੀਟਲ ਤੋਂ ਬਾਅਦ ਪੰਨੂ ਹਸਪੀਟਲ 'ਚ ਫੇਰ ਗਏ। ਪਾਪਾ ਕਹਿੰਦੇ ਇੱਕ ਵਾਰੀ ਮੈਂ ਚੰਗੀ ਤਰ੍ਹਾਂ ਸਾਰੀ ਗੱਲਬਾਤ ਕਰਕੇ ਆਂਦਾ। ਤੇ ਅਸੀਂ ਜਾਨੂੰ ਕੰਟੀਨ ਵੱਲ ਲੰਘ ਗਏ ਸੀ, ਤੁਹਾਨੂੰ ਸਭ ਨੂੰ ਪਤਾ ਹੀ ਹੈ ਕੰਟੀਨ 'ਚ ਸਾਡਾ ਸਮਾਨ ਮਿਲਿਆ ਨਹੀਂ ਸੀ। ਇਸ ਕਰਕੇ ਫਿਰ ਪੰਨੂ ਤੇ ਥੋੜੀ ਜਿਹੀ ਵੇਟ ਕੀਤੀ, ਫਿਰ ਅਸੀਂ ਫੌਜੀ ਹਸਪੀਟਲ 'ਚ ਆ ਗਏ। ਜਾਨੂੰ ਫਿਰ ਪੰਨੂ ਵਾਲਿਆਂ ਤੇ ਫੋਨ ਆ ਗਿਆ, ਫਿਰ ਉਹਨਾਂ ਨੇ ਡੇਟ ਦੇਤੀ ਜੀ ਵੀ ਤੁਹਾਡਾ ਹੁਣ ਆਪਰੇਸ਼ਨ ਅਸੀਂ ਕਰ ਦਾਂਗੇ। ਫਿਰ ਅਸੀਂ ਫਟਾਫਟ ਉਹਨਾਂ ਤੇ ਫੌਜੀ ਵਾਲੇ ਜਿਹੜੇ ਹਸਪੀਟਲ ਆ ਉਹਨਾਂ ਤੋਂ ਅਸੀਂ ਕੰਸੈਸ਼ਨ ਲਿਖਵਾ ਲਿਆ। ਤੇ ਫਿਰ ਸਾਨੂੰ ਖੁਸ਼ਖਬਰੀ ਮਿਲਦੀ ਆ ਕਿ ਰੋਪੜ ਆਏ ਹੋਏ ਆ ਚਾਚਾ ਤੇ ਚਾਚੀ ਜੀ ਬਿੰਦਰਖ ਵਾਲੇ। ਬਹੁਤ ਵਧੀਆ ਲੱਗਦਾ ਭਾਈ, ਕਿਉਂਕਿ ਉਹ ਤਾਂ ਆਉਂਦੇ ਨਹੀਂ ਵਿਚਾਰੇ, ਬਿਜੀ ਬਹੁਤ ਆ, ਕਿਆ ਕਰੇ ਹੁਣ। ਪਾਪਾ ਕੋਲੇ ਫੋਨ ਜਾਂਦਾ ਹੁੰਦਾ, ਆ ਜਾਓ ਮਿਲ ਜਾਓ, ਬਸ ਬਾਹਰੇ ਬੂਹਰੇ ਮਿਲ ਲੈਂਦੇ ਆ, ਅੰਦਰ ਉਹ ਕਰ ਲੈਂਦੇ ਆ। ਅਸੀਂ ਪਏ ਪਿੱਛੇ ਤੇ ਨਿਆਣੇ ਇਹਨਾਂ ਦੇ ਬਿਲਕੀ ਜਾਣ ਰੋਈ ਜਾਣ ਵੀ ਅਸੀਂ ਚਾਚਾ ਚਾਚੀ ਨੂੰ ਮਿਲਣਾ, ਚਾਚਾ ਚਾਚੀ ਨੂੰ ਮਿਲਣਾ, ਪਰ ਕਿੱਥੇ। ਆ ਦੇਖੋ ਬੈਠੇ ਹੁਣ ਨਾ, ਹੁਣ ਬੜੇ ਬੜੇ ਪਿਆਰ ਦੇ ਨਾਲ ਹੱਸ ਰਹੇ ਆ। ਹਾਂ, ਮੇਰਾ ਨਾਨੀ ਦੇ ਕੋਲ ਬੈਠੇ ਆ। ਪਾਪਾ ਨਹੀਂ ਉੱਧਰ ਚਲੇ ਗਏ, ਪੁੱਛਿਆ ਪਹਿਲਾਂ ਵੀ ਤੁਸੀਂ ਕਿਆ ਖਾਣਾ ਹੈ, ਕਹਿੰਦੇ ਪਤਾ ਨਹੀਂ ਕਦੇ ਕੋਈ ਡਾਈਟਿੰਗ ਡੂਟਿੰਗ ਪਰ ਫਿਰ
ਨਾ, ਮੈਂ ਭੁੱਖ ਨਹੀਂ ਹੈਗੀ।
ਮੰਮੀ ਨੂੰ ਥੋੜੀ ਜਿਹੀ ਬਾਹਰ ਆ ਕੇ ਘੱਟ ਭੁੱਖ ਲੱਗਦੀ, ਉਹ ਚੱਕਰ ਹੋਊਗਾ ਕੁਛ। ਸਾਡੀ ਨਾਨੀ ਦੇ ਚਿਹਰੇ ਤੇ ਹੁਣ ਸਮਾਲ ਆਈ ਆ ਮੋਇਸੀ ਉਹ, ਤੇ ਨਾਨੀ ਵੀ ਗਾਲਾਂ ਹੀ ਕੱਢੀ ਜਾਂਦੀ ਡਾਕਟਰਾਂ ਨੂੰ, ਦੱਸ ਟਾਈਮ ਹੀ ਬਹੁਤ ਲਾਈ ਜਾਂਦੇ ਆ, ਟਾਈਮ ਹੀ ਬਹੁਤ ਲਾਈ ਜਾਂਦੇ। ਨਾਨੀ 10 ਵਜੇ ਤੋਂ ਤੁਰੇ ਪਏ ਆ,
ਉਹ 10 ਵਜੇ ਘਰੋਂ ਤੁਰੇ ਵੇ ਆ।
5 ਵੱਜਣੇ ਵਾਲੇ ਹੋ ਗਏ ਚਾਚੀ ਜੀ।
ਹਾਏ 5?
ਹਾਂ,
ਤੇ ਪਹਿਲਾਂ ਵੀ ਅਸੀਂ ਏਦਾਂ ਹੀ ਗਈਆਂ, ਮੀਂਹ ਪੈਂਦੇ ਚ ਘਰ ਗਈਆਂ ਅਸੀਂ ਸਕੂਟਰੀ ਪਰ।
ਆ ਹੁਣ ਫੇਰ ਮੀਂਹ ਦੇਖ ਲਓ।
ਮੈਂ ਤਾਂ ਸੋਚਿਆ ਮੈਂ ਕਿ 4 ਵਜੇ।
ਨਾ ਨਾ ਨਾ, 5 ਵੱਜਣੇ ਵਾਲੇ ਹੋ ਗਏ। ਕਿਆ ਕਰੇ, ਇੱਕ ਗਰਮੀ ਬਹੁਤ, ਇੱਕੋ ਲਖਤ ਮੀਂਹ ਆ ਕੇ ਹਟ ਵੀ ਗਿਆ, ਮੀਂਹ ਚੱਲ ਵੀ ਗਿਆ।
ਗਰਮੀ ਜ਼ਿਆਦਾ ਹੋਈ ਜਾਂਦੀ ਹੈ।
ਹਾਂ, ਹੋਰ ਸੁਣਾਓ ਤੁਸੀਂ ਠੀਕ ਠਾਕ ਆ?
ਅਸੀਂ ਠੀਕ ਠਾਕ।
ਦੂਸਰੇ ਚਾਚਾ ਚਾਚੀ ਵੀ ਠੀਕ ਆ?
ਉਹ ਠੀਕ ਠਾਕ।
ਮਾਸੀ ਵੀ ਠੀਕ ਆ ਨਾ, ਦਾਦੀ ਮੇਰੀ?
ਉਹ ਠੀਕ ਹੈ।
ਅਭੀ ਟਬੀ ਨਹੀਂ?
ਅਭੀ ਟਬੀ ਆ ਗਏ, ਹੁਣ ਪਤਾ ਨੀ ਕਿਆ ਕਰਾਂਗਾ ਪਏ ਵੇ।
ਦੇਖੀ ਤੁਸੀਂ ਕਿਸੇ ਦਿਨ ਇੱਕ ਰਾਤ ਲਾ ਜਾਓ, ਤੁਸੀਂ ਕਹੀ ਗਏ ਛੁੱਟੀਆਂ ਚ ਆਉਂਗੀ ਆਉਂਗੀ, ਆਈ ਨਹੀਂ।
ਬਸ ਘਰ ਤੇ ਤੈਨੂੰ ਪਤਾ ਨਿਕਲ ਨਹੀਂ ਹੁੰਦਾ ਹੈਗਾ, ਕੰਮ ਕੋਈ ਨਿਕਲ ਜਾਂਦਾ ਹੈ।
ਫਿਰ ਦੇਖੀ ਯਾਰ, ਤੁਸੀਂ ਪਾਪਾ ਨੂੰ ਤਾਂ ਜਦੇ ਬੁਲਾ ਲੈਂਦੇ ਆ ਕੋਈ ਕੰਮ ਹੁੰਦਾ, ਉਹਨਾਂ ਨੂੰ ਅਸੀਂ ਹੁਣ ਔਖਾ ਕੱਢੇ ਕਰਨਾ ਵੀ ਚਾਚੀ ਕਹਿੰਦੀ ਆ ਨਿਕਲ ਨਹੀਂ ਹੁੰਦਾ।
ਇਹ ਨਹੀਂ, ਬਸ ਕਿ ਅਸੀਂ ਆ ਕਈ ਵਾਰ ਸੌਦੇ ਚੱਲਦੇ ਆ, ਬਸ ਧੁੱਪ ਵੀ ਇਹੋ ਜਿਹੀ ਹੈ, ਜੀ ਵੀ ਨਹੀਂ ਕਰਦਾ ਗਰਮੀ ਕਰਕੇ ਤਾਂ ਕਿਤੇ ਨਹੀਂ ਜੀ।
ਹੂੰ। ਮੈਂ ਪਤਾ ਕਿਆ ਕਹਿਣ ਲੱਗੀ ਤੀ, ਮੈਂ ਕਿਹਾ ਵਾਹਿਗੁਰੂ ਕਰੇ ਤੁਹਾਨੂੰ ਤਾਂਗਾ ਦੇਵੇ। ਆਏ ਤਾਂ ਕਿਆ ਕਹਿਣਾ ਨਾ ਵੀ ਗੱਡੀ ਦੇਵੇ, ਮੈਂ ਕਿਹਾ ਤਾਂਗਾ ਦੇਵੇ।
ਮੈਂ ਮਜ਼ਾਕ 'ਚ ਕਹਿ ਰਹੀ ਆ। ਮੈਂ ਕਹਿਣਾ ਤਾਂ ਵਾਹਿਗੁਰੂ ਕਰੇ ਤੁਹਾਨੂੰ ਗੱਡੀ ਮਿਲ ਜਵੇ, ਮੇਰੇ ਮਨ 'ਚ ਚੱਲ ਰਿਹਾ ਵਾਹਿਗੁਰੂ ਕਰੇ ਤੁਹਾਨੂੰ ਤਾਂਗਾ ਮਿਲ ਜਵੇ। ਤੁਸੀਂ ਹਜ਼ੂਰ ਸਾਹਿਬ ਦੀ ਵੀਡੀਓ ਦੇਖੀ ਹੋਣੀ ਆ।
ਨਹੀਂ, ਮੇਰੇ ਕੋਲ ਫੋਨ ਹੀ ਨਹੀਂ ਹੈਗਾ, ਫੋਨ ਨਹੀਂ ਕਰਾਵਾ।
ਹਾਂ ਭਾਈ, ਚਲ ਹੁਣ ਜੇ ਤੁਹਾਨੂੰ ਮਿਲੂਗਾ ਫੇਰ ਦੇਖਿਓ।
ਤੁਸੀਂ ਵੀ ਨਹੀਂ, ਹਜ਼ੂਰ ਸਾਹਿਬ ਵੀ ਇਕੱਲੇ ਇਕੱਲੇ ਜਾਏ, ਚਾਚੀ ਨੂੰ ਵੀ ਨਹੀਂ ਪੁੱਛਿਆ,
ਐਦਾਂ ਹੀ ਆ ਫੇਰ, ਉਹ ਐਦਾਂ ਹੀ ਆ ਫੇਰ, ਤੁਹਾਨੂੰ ਬੁਲਾਵਾ ਨਹੀਂ ਤਾਂ ਆਇਆ।
ਫੋਨ ਕਰਿਆ ਨਹੀਂ ਤਾਂ ਨਾ।
ਜੇ ਤੁਹਾਨੂੰ ਬੁਲਾਵਾ ਆਉਂਦਾ ਫਿਰ ਤੁਸੀਂ ਜਾਣਾ ਤਾਂ, ਇਹ ਤਾਂ ਤੁਸੀਂ ਮੰਨਦੇ ਨਾ, ਹੁਣ ਤਾਂ ਜਿੰਨੇ ਮਰਜ਼ੀ ਬਹਾਨੇ ਬਣਾਈ ਚਲੋ, ਕਿਉਂ ਵੀ ਨਾਨੀ?
ਉਹੀ ਤਾਂ ਹੈ, ਜਦ ਤੱਕ ਪ੍ਰਮਾਤਮਾ ਦਾ ਹੁਕਮ ਨਹੀਂ ਹੈਗਾ ਜਦ ਤੱਕ
ਸਹੀ ਗੱਲ ਹੈ।
ਹਾਂ, ਜਦ ਤੱਕ ਹੁਕਮ ਹੀ ਨਹੀਂ ਆਣਾ ਹੈਗਾ ਫਿਰ ਕਿਵੇਂ ਚੱਲ ਜੂਗੇ ਆਪਾਂ?
ਜੋ ਮਰਜ਼ੀ ਕਹਿ ਲਓ।
ਜਾਵਾਂਗੇ ਕੋਈ ਗੱਲ ਨਹੀਂ ਫੇਰ।
ਅਸੀਂ ਵੀ ਛੁੱਟੀਆਂ ਜੂਨ ਦੇ ਮਹੀਨੇ 'ਚ ਸਲਾਹ ਬਣਾਈ ਸੀ ਕਿ ਚਲ ਅੰਮ੍ਰਿਤਸਰ ਨੂੰ ਚੱਲਾਂਗੇ, ਪਰ ਬਾਬਾ ਕਹਿੰਦਾ ਤੁਸੀਂ ਆਓ ਨਾ ਜੀ,
ਉਹਦਾ ਹੁਕਮ ਨਹੀਂ ਹੋਇਆ ਹਲੇ,
ਹਲੇ ਨਾ ਆਓ, ਹਲੇ ਗਰਮੀ ਬਹੁਤ
ਹੁਕਮ ਨਹੀਂ
ਹੁਕਮ ਨਹੀਂ ਹੋਇਆ।
ਹੈ।
ਹੋਇਆ ਹੀ ਨਹੀਂ ਜੀ ਉਦਾਂ।
ਜਦੋਂ ਹੁਕਮ ਹੋਇਆ ਉਦੋਂ ਦੱਸ ਚਲੇ ਜਾਣਾ।
ਜਾਵਾਂਗੇ ਯਾਰ, ਮੇਰਾ ਬਹੁਤ ਜੀ ਕਰਦਾ। ਮੈਂ ਤੁਹਾਨੂੰ ਦੱਸਦੀ, ਮੈਂ ਦੋ ਤਖਤ ਤਾਂ ਸਮਝ ਲਓ ਘੁੰਮੇ ਲਏ ਸੀਗੇ, ਆਪਣਾ ਹਜੂਰ ਸਾਹਿਬ, ਪਟਨਾ ਸਾਹਿਬ। ਆ ਥੋੜੇ ਕੁ ਦਿਨ ਪਹਿਲਾਂ ਮੈਂ ਅਨੰਦਪੁਰ ਸਾਹਿਬ ਵੀ ਜਾਏ, ਤਿੰਨ ਤਖਤ ਹੋ ਗਏ, ਦੋ ਤਖਤ ਰਹਿ ਗਏ ਮੇਰੇ ਪੰਜ ਤਖਤਾਂ ਨੂੰ। ਗੁਰੂ ਗੋਬਿੰਦ ਸਿੰਘ ਜੀ ਨੇ ਮੇਰੇ ਨਾਲ ਪਿਆਰ ਬਹੁਤ ਆ, ਤਾਂ ਹੀ ਬੁਲਾ ਰਹੇ ਆ, ਕਿਉਂ ਵੀ ਨਾਨੀ?
ਚਲੋ
ਸਹੀ ਗੱਲ ਹੈ।
ਜੋ ਕਹਿੰਦੇ ਦਿਲ ਤੇ ਆਵਾਜ਼ ਮਾਰੀ ਵੀ ਨਾ, ਫਿਰ ਉਹ ਤਾਂ ਪਰਮਾਤਮਾ ਬੁਲਾਉਂਦਾ ਹੀ ਹੈ।
ਬੁਲਾਉਂਦਾ ਹੀ ਬੁਲਾਉਂਦਾ। ਮੈਂ ਕਿਹਾ ਵਾ ਬਾਬਾ ਜੀ ਮੈਨੂੰ ਕਰ ਦੋ ਬਸ, ਮੈਨੂੰ ਹੁਣ ਆਹ ਜਿਹੜਾ ਆਹ ਮਹੀਨਾ ਨਾ ਚਾਚੀ ਜੀ ਐਂ ਲੱਗੀ ਜਾਂਦਾ ਮੈਂ ਫ੍ਰੀ ਨਹੀਂ ਹੈਗੀ, ਫ੍ਰੀ ਨਹੀਂ ਹੈਗੀ।
ਸਭ ਕਿਰਪਾ ਹੋ ਜਾਣੀ।
ਫਰੀ ਕੋਈ ਵੀ ਨਹੀਂ ਸਮਝਦਾ।
ਹਾਂ ਵੀ ਨਹੀਂ ਉਹ ਮਤਲਬ ਹੁਣ ਆਪਾਂ ਘਰ ਰਹਿੰਦੇ ਆ, ਨਾਰਮਲੀ ਘਰ ਕੰਮ ਕਾਰ ਜੇ ਚੱਲੀ ਜਾਂਦੇ ਆ, ਉਹ ਕੋਈ ਗਿਣਤੀ 'ਚ ਨਹੀਂ ਹੈ। ਫਿਰ ਕਦੇ ਰੋਪੜ ਆਉਣਾ ਪੈਂਦਾ, ਕਦੇ ਕਿਤੇ ਜਾਣਾ ਪੈਂਦਾ, ਉਹ ਗੱਲ ਨੂੰ ਕਹਿਣਾ ਚਾਹੁੰਦੀ ਆ ਮੈਂ ਫ੍ਰੀ ਨਹੀਂ ਹੈਗੀ, ਉਹ ਗੱਲ ਕਹਿਣਾ ਚਾਹੁੰਦੀ ਆ।
ਉਹੀ ਤਾਂ ਹੈ।
ਤੁਸੀਂ ਮੈਨੂੰ ਦੱਸੋ ਸਕੂਟਰੀ ਸਿੱਖੀ ਕਿ ਨਹੀਂ?
ਕਿਹਨੇ ਮੈਂ ਨਾ
ਟਰੈਕਟਰ ਸਿਖਾਉਣਾ ਚਾਚੇ ਨੇ, ਮੈਨੂੰ ਪਤਾ ਤੁਹਾਨੂੰ।
ਤੇਰਾ ਚਾਚਾ ਸਲਾਹ ਬਣਾਉਂਦਾ ਤਾਂ ਹੈਗਾ, ਕਹਿੰਦਾ ਸਕੂਟਰੀ ਦਵਾਣੀ, ਕਹਿੰਦਾ ਤੈਨੂੰ ਇਸ ਵਾਰ, ਕਹਿੰਦਾ ਹਰੇਕ ਪਾਸੇ ਨੂੰ, ਜਿਵੇਂ ਹੁਣ ਕਈ ਵਾਰ ਜ਼ਰੂਰੀ ਕੰਮ ਪੈ ਜਾਂਦਾ ਨਾ,
ਹੂੰ।
ਸਹੀ ਗੱਲ, ਨਹੀਂ ਵੀ ਘਰ ਹੁੰਦੇ ਹੀ ਹੁੰਦੇ ਆ।
ਕਹਿੰਦਾ ਮੈਨੂੰ ਖਿੱਚੀ ਜਾਂਦੀ ਹਰੇਕ ਪਾਸੇ ਨੂੰ, ਮੰਮੀ ਕੋਲ ਨੂੰ ਜਾਣਾ ਚੱਲ ਮੈਨੂੰ ਲੈ ਕੇ, ਕਹਿੰਦਾ ਇਹਨੂੰ ਆਪਣਾ ਆਪ ਚੱਲ ਜਾਏਗਾ।
ਹਾਂ ਹਾਂ,
ਮੈਂ ਕਿਹਾ ਫਿਰ ਫੋਨ ਕਰਕੇ ਆਇਆ ਵੀ ਪੁੱਛ ਲੈ ਕਦ ਆਉਣਾ।
ਅੱਛਾ। ਹਾਂ, ਕਾ ਫਿਰ ਇਹ ਨਹੀਂ ਪੁੱਛਣਾ ਵੀ ਕਦੋਂ ਆਉਣਾ, ਫਿਰ ਮੈਂ ਮਰਜ਼ੀ ਨਾਲ ਆਏ ਕਰੂੰਗੀ।
ਇਹ ਤਾਂ ਮਰਜ਼ੀ ਹੈ ਫਿਰ।
ਪਤਾ ਕਿਆ, ਜੇ ਕੋਈ ਨਾਲ ਹੋਵੇ ਨਾ ਆਏ ਨਹੀਂ ਟੈਨਸ਼ਨ ਰਹਿੰਦੀ ਹੈਗੀ, ਫਿਰ ਚਾਹੇ ਲੇਟ ਹੋ ਜਾਵੇ, ਜੋ ਮਰਜ਼ੀ ਹੋ ਜਾਵੇ।
ਉਹੀ ਤਾਂ ਹੈ।
ਹੁਣ ਅਸੀਂ ਮੈਂ ਤੇ ਨਾਨੀ ਨੇ ਪਹਿਲਾਂ ਤਾਂ ਪਾਪਾ ਨੂੰ ਲੈ ਜਾਂਦੇ ਪਏ, ਲੇਟ ਹੋ ਜਾਵੇ ਕੋਈ ਟੈਨਸ਼ਨ ਨਹੀਂ, ਤੇ ਘਰ ਜਾ ਕੇ ਸੌ ਸਵਾਲ, ਅੰਨੇ ਲੇਟ ਆਏ, ਕਿੱਥੇ ਫਸ ਗਏ ਤੇ ਕਿਆ ਕਰਦੇ ਤੇ ਉਹ ਤੇ ਆਹ ਤੇ ਬਸ ਦੋ ਡਾਕਟਰਾਂ ਕੋਲ ਜਾਣਾ ਤਾਂ ਸੌ ਕੁਸਾ।
ਤੇਰਾ ਚਾਚਾ ਵੀ ਇਸ ਤਰ੍ਹਾਂ ਕਰਦਾ ਜਾਂ ਮੈਂ ਤਾਂ ਮਤਲਬ ਨਿਆਣਿਆਂ ਨੂੰ ਵੀ ਨਾ ਕਈ ਵਾਰ ਬੈਨ ਚ ਚੜਾਉਂਦੇ, ਜਿਵੇਂ ਕੋਈ ਤਾਈ ਚਾਚੀ ਮਿਲਦੀ ਸੀ ਨਾ, ਗੱਲਾਂ ਮਾਰਨ ਲੱਗ ਜਾਂਦੀ ਹੈ, ਇੰਨਾ ਟਾਈਮ ਹੋ ਗਿਆ ਬੈਨ ਲੇਟ ਆਈ ਸੀ, ਖਾਤੇ ਆਈ ਸੀ
ਹੂੰ ਹੂੰ। ਬਸ ਆ,
ਕਾਫੀ ਟਾਈਮ ਹੋ ਗਿਆ, ਇੰਨੇ ਚਿਰ
ਬਸ ਆਪ ਜਵਾਬ ਨਹੀਂ ਮੁੱਕਦੇ ਹੈਗੇ।
ਬਸ ਆ।
ਇਹ ਕਿਆ ਹੈ ਨਾ, ਆਪਣਾ ਸਾਧਨ ਹੋਵੇ, ਜਾਂ ਮਰਜ਼ੀ ਕਿਤਨਾ ਕਹੀ ਜਾਂ ਚਲੇ ਜਾ, ਕੋਈ ਬੱਚੇ ਨੂੰ ਦਵਾਈ ਲਿਆਉਣੀ ਹੈ, ਕੋਈ ਬਿਮਾਰ ਟਮਾਰ, ਕੋਈ ਸੌਦਾ ਲੈਣਾ, ਕਿਸੇ ਨੂੰ ਕਹਿਣਾ ਆਪਣਾ ਜਦ ਮਰਜ਼ੀ ਚਲੇ ਜਾ।
ਨਾਲੇ ਨਾਨੀ ਜੀ ਪਤਾ ਕਿਆ, ਇਹਨਾਂ ਦੇ ਰਸਤੇ ਹੈਗੇ ਵੀ ਸੁਨਸਾਨ ਆ,
ਆ ਉਧਰ ਨੂੰ ਤਾਂ ਹੈਗਾ ਇੰਨੇ
ਪਤਾ ਹੀ ਨਹੀਂ।
ਆ ਉਧਰ ਨੂੰ ਕੋਈ ਸਾਧਨ ਵੀ ਨਹੀਂ ਜਾਣ ਨੂੰ।
ਰਸਤਾ, ਸਹੀ ਗੱਲ, ਨਹੀਂ ਸਾਧਨ ਨਹੀਂ ਹੈਗਾ।
ਸਾਧਨ ਵੀ ਨਹੀਂ ਹੈਗਾ।
ਸਭ ਤੋਂ ਮੇਨ ਗੱਲ ਸਾਧਨ ਦੀ ਹੈ।
ਵਧੀਆ ਜੇ ਚਾਚੀ ਸਿੱਖ ਲਵੇ। ਪਰ
ਹਾਂ, ਬੱਸ ਵੀ ਸਾਢੇ 7 ਵਜੇ ਆਊਗੀ, ਬਾਕੀ ਟਾਈਮ ਪਤਾ ਵੀ ਨਹੀਂ ਕਦ ਆਊਗੀ।
ਮੈਂ ਤੁਹਾਨੂੰ ਦੱਸਦੀ ਨਾਨੀ, ਚਾਚੀ ਲੜਨ ਨੂੰ ਵੀ ਤੇਜ਼ ਆ, ਕੋਈ ਪੰਗਾ ਵੀ ਨਹੀਂ ਲੈ ਸਕਦਾ ਰਸਤੇ 'ਚ ਖੜ ਕੇ। ਟੈਂ ਟੈਂ ਟੈਂ।
ਉਹ ਤਾਂ ਪਰ ਇਹ ਉਹ ਚੱਪਾ ਥੋੜੀ ਜਿਹੀ ਕੋਈ ਰੱਖੀ ਵੀ ਹੁੰਦੀ ਹੈ ਵੀ ਆ
ਨਹੀਂ, ਮੰਮੀ ਨੇ ਜੇ ਬੰਦਾ ਹੁਣ ਜੇ ਅਗਲਾ ਬੰਦਾ ਗਲਤ ਬੋਲੂਗਾ ਵੀ ਛਿੱਤਰ ਖਾਣ ਦਾ ਕੰਮ ਕਰੂਗਾ, ਜੇ ਤਾਂ ਛਿੱਤਰ ਖਾਣ ਦੇ ਕੰਮ
ਆ
ਖਾਣੇ ਖਾਣੇ ਫਿਰ।
ਜੇ ਬੰਦਾ ਹੁਣ ਜੇ ਕਿਸੇ ਨੂੰ ਕੁਛ ਚੰਗੀ ਨਾ ਮਾੜੀ ਕੁਛ ਨਹੀਂ ਬੋਲੂਗਾ ਫਿਰ।
ਹਾਂ, ਫੇਰ ਕਿ ਜ਼ਰੂਰੀ ਆਪਾਂ ਨੇ ਕਿਸੇ ਨੂੰ ਕੁਝ ਕਹਿਣਾ?
ਫੇਰ ਤਾਂ ਕਿ ਬਿਨਾਂ ਕਟਾਪਾ ਕਰਨਾ ਵਿਚਾਰੇ।
ਨਹੀਂ, ਐਂ ਤਾਂ ਲਾਲ ਮਿਰਚਾਂ ਰੱਖਿਆ ਕਰਿਓ ਬੈਗ 'ਚ।
ਨਾ, ਮਿਰਚਾਂ ਦੀ ਵੀ ਨੀ ਲੋੜ ਹੈਗੀ। ਸਾਡੀ ਮੰਮੀ ਸਾਨੂੰ ਸਮਝਾਇਆ ਕਰਦੀ ਸੀ, ਜੇ ਕੋਈ ਬਾਹਰ ਕੋਈ ਛੇੜਦਾ ਨਾ, ਉਸ ਨਹੀਂ ਦੇਖਣਾ, ਜਿਹੜੀ ਚੀਜ਼ ਮੂਹਰੇ ਦੀਖ ਗਈ ਚੱਕ ਕੇ ਉਹੀ ਮਾਰੋ।
ਹਾਂ, ਬਸ ਸਹੀ ਆ, ਠੀਕ ਆ ਗੱਲ। ਤੇ ਕਿਆ ਕਹਿੰਦੇ ਹੁੰਦੇ ਆ ਉਹਨੂੰ, ਬਾਕੀ ਤਾਂ ਚੱਲੀ ਜਾਂਦਾ ਜੀ ਰੁਝੇਵੇਂ ਸਾਡੇ, ਠੀਕ ਆ। ਮੀਂਹ ਵਗੈਰਾ ਪੈ ਗਿਆ। ਅਸੀਂ ਇੱਧਰ ਆਪਣੀ ਕਿਆ ਕਹਿੰਦੇ ਹੁੰਦੇ ਲਾਇਬ੍ਰੇਰੀ ਆ, ਜਿਹੜੀ ਸਰਕਾਰੀ ਲਾਇਬ੍ਰੇਰੀ ਆ ਸਾਡੇ ਸ਼ਹਿਰ ਦੀ, ਉੱਥੇ ਖੜੇ ਆ ਇੱਧਰ ਗੱਡੀ ਲਗਾ ਕੇ, ਕਿਉਂਕਿ ਸਵੇਰ ਦਾ ਕੁਛ ਨਹੀਂ ਖਾਧਾ। ਹੁਣ ਪਾਪਾ ਰਹੀ ਦੇਖ ਰਹੇ ਆ, ਕੁਛ ਖਾਣ ਨੂੰ ਲੈ ਕੇ ਆਉਂਦੇ ਆ, ਕਿਆ ਬਣਦਾ। ਹੋਰ ਕਿਆ, ਉੱਥੇ ਹੀ ਬੈਠ ਕੇ ਦੇਖ ਲਓ। ਆਏਂ ਦੇਖ ਰਹੇ ਆ ਦੋਹੇ ਇੱਕ ਦੂਜੇ ਨੂੰ ਬਸ। ਚਲੋ ਠੀਕ ਆ, ਫਿਰ ਮਿਲਦੇ ਆਪਾਂ।